jalandhar ਦੇ ਝਾਰਬਾਗ ਤੋਂ ਇੱਕ ਮੰਦਭਾਗੀ ਖਬਰ ਹੈ ਜਿਹੜੀ ਸਾਂਝੀ ਕਰ ਰਹੇ। ਘਰ ਦੇ ਵਿੱਚ ਜਿਹੜਾ ਗੈਸ ਸਿਲਿੰਡਰ ਫਟ ਗਿਆ। ਤਸਵੀਰਾਂ ਇਸ ਵੇਲੇ ਤੁਹਾਨੂੰ ਜਿਹੜੀਆਂ ਪ੍ਰਤਾਪ ਬਾਗ ਦੇ ਨਾਲ ਲੱਗਦੇ ਝਾਰਬਾਗ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਗੈਸ ਸਿਲਿੰਡਰ ਜਿਹੜਾ ਭੀੜ ਭਾੜ ਗਲੀਆਂ ਦੇ ਵਿੱਚ ਦੇਖ ਸਕਦੇ ਹੋ ਘਰ ਹੈ, ਉੱਥੇ ਜਿਹੜਾ ਫਟ ਗਿਆ। ਮੌਕੇ ਤੇ ਤਸਵੀਰਾਂ ਦੇਖ ਸਕਦੇ ਹੋ, ਫਾਇਰ ਬ੍ਰਿਗੇਡ ਦੀ ਟੀਮ ਵੀ ਜਿਹੜੀ ਹੈ ਉਸ ਘਰ ਦੇ ਵਿੱਚ ਪਹੁੰਚੀ ਹੋਈ ਹੈ।
ਕੁਛ ਨਹੀਂ ਪਤਾ ਮੈਨੂੰ ਕੀ ਹੈ ਕੀ ਨਹੀਂ, ਤੇ ਹਜੇ ਮੈਂ ਉਹਨਾਂ ਨਾਲ ਮਿਲਣਾ ਵੀ ਹੈ।
ਅੱਛਾ।
ਤੇ ਗੱਲ ਵੀ ਕਰਨੀ ਉਹਨਾਂ ਨਾਲ।
ਅੱਛਾ।
ਤੇ ਹਜੇ ਨਹੀਂ ਪਤਾ ਮੈਂ ਕਿਸੇ ਨਾਲ ਮਿਲਿਆ ਨਹੀਂ।
ਕਿੰਨੇ ਜਣੇ ਘਰ 'ਚ ਸੀ ਉਸ ਟਾਈਮ?
ਭਾਜੀ, ਤੁਹਾਡਾ ਘਰ ਆਏ?
ਨਹੀਂ, ਮੇਰੇ ਰਿਸ਼ਤੇਦਾਰਾਂ ਦਾ ਘਰ ਹੈ।
ਅੱਛਾ।
ਕੀ ਹੋਇਆ ਕਿੱਦਾਂ ਸੀਗਾ?
ਤੇ ਦੋ ਮੇਰੇ ਬੇਟੇ ਸੀ ਤੇ ਮੇਰੀ ਸੱਸ ਤੇ ਮੇਰੇ ਸਾਲਾ ਤੇ ਇੱਕ ਭਾਈ ਬ੍ਰਦਰ।
ਅੱਛਾ। ਅੱਛਾ। ਅੱਛਾ, ਮਤਲਬ ਸਾਰੇ ਸੇਫ ਨੇ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਅਬ ਇਹ ਪਤਾ ਨਹੀਂ ਪਤਾ ਨਹੀਂ ਜੀ, ਹਜੇ ਮੈਂ ਦੇਖਿਆ ਨਹੀਂ ਉਹਨਾਂ ਨੂੰ, ਦੇਖਿਆ ਨਹੀਂ ਮੈਂ ਸਿੱਧਾ ਇੱਥੇ ਹੀ ਆਇਆ।
ਘਾਇਲ ਵਗੈਰਾ ਕੋਈ ਨਹੀਂ ਹੋਇਆ? ਅੱਛਾ। ਅੱਛਾ।
ਭਾਜੀ, ਕੀ ਹੋਇਆ ਕੀ ਸੀਗਾ? ਕਿੱਦਾਂ ਇਨਸੀਡੈਂਟ ਸਾਰਾ ਪਾਣਾ, ਕਿੱਦਾਂ ਵਾਪਰੀ ਘਟਨਾ?
ਸਰ ਜੀ, ਮੈਨੂੰ ਕੋਈ ਨੌਲੇਜ ਨਹੀਂ ਹੈਗੀ, ਮੈਂ ਕੰਮ ਤੇ ਹੀ, ਮੈਨੂੰ ਫੋਨ ਆਇਆ ਕਿ ਇੱਥੇ ਅੱਗ ਲੱਗੀ ਹੈ ਜੀ, ਮੈਂ ਆਇਆ ਨਾਲੇ ਤੇ ਹੁਣ ਪਤਾ ਲੱਗੂਗਾ ਕੀ ਹੈ ਕੀ ਨਹੀਂ। ਮੇਰੇ ਸਹੁਰੇ ਵਾਲੇ ਥੱਲੇ ਆ ਜੀ।
ਤੇ ਉੱਪਰ ਰਸੋਈ ਸੀਗੀ ਭਾਜੀ ਇਸ ਜਗ੍ਹਾ ਦੇ ਉੱਪਰ?
ਹਾਂਜੀ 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 ਹਾਂਜੀ, ਰਸੋਈ ਸੀ, ਕਮਰਾ ਹੀ।
ਅੱਛਾ, ਤੇ ਕਮਰੇ ਦੇ ਵਿੱਚ ਸਿਲੰਡਰ ਸੀਗਾ?
ਹਾਂਜੀ ਹਾਂਜੀ।
ਤੇ ਉੱਪਰ ਵਾਲੇ ਕਮਰੇ ਨੂੰ ਅੱਗ ਲੱਗੀ ਕਿ ਥੱਲੇ ਵੀ?
ਉੱਪਰ ਵਾਲੇ ਨੂੰ ਜੀ।
ਹਾਂਜੀ, ਇੱਕ ਮਿੰਟ ਸ਼ਰਮਾ ਜੀ,
ਤੇ ਬਹੁਤ ਕੁਝ ਨੁਕਸਾਨ ਹੋ ਗਿਆ, ਛੱਤ ਟੁੱਟ ਗਈ।
ਹੂੰ
ਭਾਈ ਥੱਲੇ ਬਾਈਕ ਚਲਦੇ ਆਜੋ, ਥੱਲੇ ਬਾਈਕ।
ਹੂੰ ਸੋ ਦੇਖ ਸਕਦੇ ਹੋ ਕਮਰੇ ਦੇ ਹਾਲਾਤ ਦੇਖ ਸਕਦੇ ਹੋ।
ਤੇ ਹੁਣ ਪਤਾ ਲੱਗੂਗਾ।
ਤਸਵੀਰਾਂ ਇਸ ਵੇਲੇ ਤੁਹਾਨੂੰ ਜਿਹੜੀਆਂ ਝਾਰਬਾਗ ਤੋਂ ਸਾਂਝੀਆਂ ਕਰ ਰਹੇ ਹਾਂ jalandhar ਤੋਂ, ਜਿੱਥੋਂ ਕਿ ਇੱਕ ਮੰਦਭਾਗੀ ਤੇ ਮਾੜੀ ਵੱਡੀ ਖਬਰ ਜਿਹੜੀ ਤੁਹਾਨੂੰ ਸਾਂਝੀ ਕਰ ਰਿਹਾ, ਜਿਸ ਘਰ ਦੇ ਵਿੱਚ ਦੇਖ ਸਕਦੇ ਹੋ ਕਿ ਜਿਹੜਾ ਸਾਰਾ ਹੀ ਸਮਾਨ ਜਲ ਕੇ ਰਾਖ ਹੋ ਗਿਆ ਉਹਨਾਂ ਦੇ ਘਰ ਦਾ। ਔਰ ਇਹ ਜਿਹੜੇ ਪਰਿਵਾਰਕ ਮੈਂਬਰ ਨੇ ਉਹਨਾਂ ਦੇ ਜਿਹੜੇ ਹਾਲਾਤ ਦੱਸ ਰਹੇ ਆ, ਦੇਖੋ ਸਾਰਾ ਸਮਾਨ ਜਿਹੜਾ ਸੜ ਕੇ ਸਵਾਹ ਹੋ ਗਿਆ ਔਰ ਸਿਲੰਡਰ ਜਿਹੜਾ ਫਟਣ ਕਰਕੇ ਜਿਹੜਾ ਇਹ ਘਟਨਾ ਸਾਰੀ ਵਾਪਰੀ ਹੈ। ਔਰ ਦੇਖ ਸਕਦੇ ਹੋ ਕਿ ਉਹ ਕਮਰੇ ਦੇ ਹਾਲਾਤ, ਜਿਹੜਾ ਤਾਂ ਤਸਵੀਰ ਹੈ ਜਿਹੜੀ jalandhar ਦੇ ਪ੍ਰਤਾਪ ਬਾਗ ਦੇ ਨਾਲ ਲੱਗਦੇ ਝਾਰਬਾਗ ਦੀਆਂ ਸਾਂਝੇ ਕਰ ਰਿਹਾ। ਭੀੜ ਭਾੜ ਵਾਲੇ ਏਰੀਏ ਦੇ ਵਿੱਚ ਇਹ ਘਰ ਹੈ, ਜਿਸ ਜਗ੍ਹਾ ਦੇ ਉੱਪਰ ਜਿਹੜੀ ਹੈ ਸਿਲੰਡਰ ਫਟਣ ਕਰਕੇ ਜਿਹੜੀ ਹੈ ਭਿਅੰਕਰ ਅੱਗ ਲੱਗ ਜਾਂਦੀ ਹੈ। ਤਾਂ ਅੱਗ ਇੰਨੀ ਕੁ ਜ਼ਿਆਦਾ ਹੋ ਜਾਂਦੀ ਹੈ, ਸਾਰਾ ਸਮਾਨ ਜਿਹੜਾ ਜਲ ਕੇ ਰਾਖ ਹੋ ਜਾਂਦਾ। ਤੁਸੀਂ ਦੇਖ ਸਕਦੇ ਹੋ ਕਿ ਸਾਰਾ ਹੀ ਸਮਾਨ ਜਿਹੜਾ ਉਹਨਾਂ ਦਾ ਜਲ ਕੇ ਰਾਖ ਹੋ ਗਿਆ, ਕੂਲਰ ਤੱਕ ਜਿਹੜੇ ਸੜ ਗਏ ਨੇ ਔਰ ਆਹ ਸਮਾਨ ਜਿਹੜਾ ਘਰ ਦਾ ਸਾਰਾ ਹੀ ਸੜ ਗਿਆ। ਕਾਫੀ ਭਾਰੀ ਜਿਹੜਾ ਨੁਕਸਾਨ ਆ ਉਹਨਾਂ ਦਾ ਹੋਇਆ।
ਬਿਲਕੁਲ ਦੇਖ ਸਕਦੇ ਹੋ ਤਸਵੀਰਾਂ ਦੇ ਨਾਲ।
ਭਾਜੀ, ਹੋਇਆ ਕਿੱਦਾਂ ਸੀਗਾ ਇਨਸੀਡੈਂਟ ਸਾਰਾ ਇਹ?
ਭਾਈ ਸਮਾਨ ਆ ਸਬਜ਼ੀ ਬਣਾ ਰਹੇ ਸੀਗੇ ਸਿਲੰਡਰ ਤੇ, ਉਹ ਸਿਲੰਡਰ ਨੂੰ ਅੱਗ ਲੱਗੀ, ਰੈਗੂਲੇਟਰ ਨੂੰ ਅੱਗ ਫੈਲਦੀ ਫੈਲਦੀ ਫਿਰ ਵੱਧ ਭਾਈ ਹੋ ਗਿਆ ਅੱਧਾ ਘੰਟਾ, ਅੱਧਾ ਘੰਟਾ ਹੋ ਗਿਆ।
ਕਿੰਨੇ ਕੁ ਵਜੇ ਦੀ ਘਟਨਾ ਭਾਜੀ ਇਹ? ਅੱਧਾ ਘੰਟਾ ਹੋ ਗਿਆ। ਤੇ ਮੌਕੇ ਤੇ ਦਮਕਲ ਵਿਭਾਗ ਦੇ ਕਿੰਨੀ ਕੁ ਵਜੇ ਆ ਗਈ ਟੀਮ?
ਉਹ ਭਾਈ ਮੌਕੇ ਤੇ ਆ ਗਏ, ਨਾਲ ਹੀ ਆ ਗਏ ਸੀ 10 ਮਿੰਟ ਬਾਅਦ। ਉਹਨਾਂ ਨੇ ਅੱਗ ਤੇ ਹਾਂਜੀ ਭਾਜੀ।
ਨਾਲ ਹੀ ਆ ਗਏ ਸੀਗੇ। ਤੇ ਕਿੰਨੇ ਬੰਦੇ ਸੀਗੇ ਉਦੋਂ ਘਰ 'ਚ?
ਭਾਈ 5-6 ਜਾਣੇ ਸੀਗੇ।
ਠੀਕ ਹੈ, ਸਾਰੇ ਮੈਂਬਰ ਸੇਫ ਆ ਸਾਰੇ ਘਰ ਦੇ ਜਿਹੜੇ ਜਿੰਨੇ ਵੀ ਸੀ?
ਤੇ ਭਾਜੀ, ਇਹ ਭਾਜੀ ਜਿਹੜਾ ਘਰ ਦਾ ਜਿਹੜਾ ਜਿੰਨਾ ਸਮਾਨ ਸੀ ਸਾਰਾ ਸੜ ਗਿਆ ਭਾਜੀ ਉਹ?
ਹਾਂਜੀ ਹਾਂਜੀ।
ਹਾਂਜੀ ਹਾਂਜੀ, ਸਾਰਾ ਸੜ ਗਿਆ ਜੀ, ਕਮਰੇ
ਚਲਾ ਗਿਆ।
ਹਾਂਜੀ।
ਸਾਰਾ ਕੁਝ ਸੜਿਆ ਜੀ।
ਤੇ ਭਾਜੀ, ਹੁਣ ਫੈਮਿਲੀ ਕਿੱਥੇ ਸਾਰੀ?
ਫੈਮਿਲੀ ਠੀਕ ਹੈ? ਫੈਮਿਲੀ ਸਾਰੇ ਇਹ ਮਿਲੇ ਨਹੀਂ ਤੁਸੀਂ?
ਫੈਮਿਲੀ ਪਤਾ ਨਹੀਂ ਜੀ ਸਰ ਜੀ, ਮੈਂ ਅਭੀ ਹਜੇ ਪਤਾ ਨਹੀਂ ਨਹੀਂ ਮਿਲਿਆ ਨਹੀਂ ਮੈਂ ਉਹਨਾਂ ਨਾਲ, ਮਿਲੂੰਗਾ ਮੈਂ ਤਾਂ ਤੁਹਾਨੂੰ ਦੱਸੂਗਾ ਕਿ ਕਿੱਦਾਂ ਕਿੱਦਾਂ ਨਹੀਂ ਫੈਮਿਲੀ, ਹਜੇ ਮੈਂ ਮਿਲਿਆ ਨਹੀਂ ਉਹਨਾਂ ਨਾਲ, ਨਾ ਕੋਈ
ਮਿਲੇ ਨਹੀਂ?
ਭਾਜੀ, ਸਿਲੰਡਰ ਫਟਣ ਦਾ ਕਾਰਨ ਪਤਾ ਲੱਗਿਆ ਕਿ ਕਿਸ ਕਾਰਨ ਤੋਂ ਫਟਿਆ ਜਾਂ ਕਿੱਦਾਂ?
ਗੱਲਬਾਤ।
ਜੀ, ਮੈਂ ਉਹਨਾਂ ਨਾਲ ਮਿਲੂੰਗਾ ਤਾਂ ਹੀ ਮੈਨੂੰ ਪਤਾ ਲੱਗਣਾ ਹੈ।
ਬਿਲਕੁਲ, ਤਸਵੀਰਾਂ
ਕੁਝ ਨਹੀਂ ਪਤਾ ਹੈਗਾ।
ਜਦੋਂ ਤੁਸੀਂ ਆਏ ਹੋ, ਅੱਗ ਲੱਗੀ ਹੋਈ?
ਸਿਲਿੰਡਰ ਜਿਹੜਾ ਪ੍ਰਤਾਪ ਬਾਗ ਦੇ ਕੋਲ ਜਿਹੜੇ ਘਰ ਦੇ ਵਿੱਚ ਜਿਹੜਾ ਸਿਲਿੰਡਰ
ਅੱਗ ਲੱਗੀ ਸੀਗੀ, ਮੈਂ ਪਾਣੀ ਪਾਇਆ ਸਾਰਿਆਂ ਨਾਲ ਰਲ ਮਿਲ ਕੇ ਪੈਪ ਖਿੱਚੀ ਮੈਂ, ਸਾਰਾ ਕੁਝ ਰਲ ਮਿਲ ਕੇ ਕੀਤਾ ਆਪਾਂ ਤੇ ਸਿਲਿੰਡਰ ਜੋ ਸੀਗਾ ਉਹ ਫਟਿਆ।
ਓਕੇ।
ਆ ਚਲੋ ਥੱਲੇ ਚਲੋ।
ਓਕੇ, ਸਿਲਿੰਡਰ ਫਟਿਆ।
ਸੋ ਬਿਲਕੁਲ ਜੀ, ਤਸਵੀਰਾਂ ਇਹ jalandhar ਦੀਆਂ ਤੁਹਾਨੂੰ ਸਾਂਝੇ ਕਰ ਰਿਹਾ। ਬੜੀ ਮੰਦਭਾਗੀ ਖਬਰ ਹੈ jalandhar ਤੋਂ, ਜਿੱਥੇ ਕਿ ਜਿਹੜਾ ਝਾਰਬਾਗ ਇਲਾਕਾ ਜਿਹੜਾ ਦੱਸਿਆ ਜਾ ਰਿਹਾ ਪ੍ਰਤਾਪ ਬਾਗ ਦੇ ਨਾਲ, ਜਿੱਥੇ ਸਾਰੀ ਇਹ ਘਟਨਾ ਜਿਹੜੀ ਵਾਪਰੀ ਹੈ। ਉਹ ਘਰ ਦੇ ਵਿੱਚ ਦੇਖ ਸਕਦੇ ਹੋ ਸਾਰਾ ਹੀ ਸਮਾਨ ਜਿਹੜਾ ਜਲ ਕੇ ਰਾਖ ਹੋ ਗਿਆ। ਸਿਲੰਡਰ ਫਟਣ ਕਰਕੇ ਜਿਹੜਾ ਭਾਰੀ ਨੁਕਸਾਨ ਹੋਇਆ। ਮੌਕੇ ਤੇ ਦਮਕਲ ਵਿਭਾਗ ਦੀ ਟੀਮ ਜਿਹੜੀ ਫਾਇਰ ਗੇਟ ਆ ਕੇ ਜਿਨ੍ਹਾਂ ਨੇ ਅੱਗ ਨੂੰ ਕਾਬੂ ਪਾ ਲਿੱਤਾ। ਔਰ ਜਿਹੜਾ ਕਾਫੀ ਤੰਗ ਪੌੜੀਆਂ ਨੇ ਘਰ, ਔਰ ਇਹ ਫੈਮਿਲੀ ਦਾ ਨਹੀਂ ਹੱਲੇ ਪਤਾ ਲੱਗ ਸਕਿਆ। ਔਰ ਇਹ ਫੈਮਿਲੀ ਮੈਂਬਰ ਸੀਗੇ ਜਿਨ੍ਹਾਂ ਨਾਲ ਗੱਲਬਾਤ ਹੋਈ। ਭਾਜੀ, ਹੋਇਆ ਕਿੱਦਾਂ? ਤੁਸੀਂ ਆਂਢ ਗੁਆਂਢ ਰਹਿੰਦੇ ਹੋ?
ਉਹ ਰਹਿੰਦੇ ਆ, ਉਹ ਅੰਦਰ ਬੈਠੇ ਆ।
ਹਾਂਜੀ।
ਪਰ ਸਿਲਿੰਡਰ ਚੇਂਜ ਕੀਤਾ ਸੀ, ਉਹ ਲੀਕ ਹੋਇਆ, ਉਹਦੇ ਕਰਕੇ।
ਅੱਛਾ, ਸਿਲੰਡਰ ਚੇਂਜ ਅੱਜ ਲਗਾਇਆ ਸੀਗਾ?
ਹਾਂਜੀ, ਲਗਾਉਂਦੇ ਪਏ, ਨਾਲ ਰੋਟੀ ਬਣਾ ਰਹੇ ਸੀਗੇ।
ਅੱਛਾ ਜੀ।
ਤਾਂ ਨਵਾਂ ਲਗਾਇਆ ਸੀ, ਉਹ ਉਹਨਾਂ ਦਾ ਲੀਕੇਜ।
ਤੇ ਕਿੰਨੇ ਕੁ ਫੈਮਿਲੀ ਮੈਂਬਰ ਸੀਗੇ ਉੱਪਰ ਜਿਸ ਵੇਲੇ ਇਹ ਬਲਾਸਟ ਹੋਇਆ?
ਸਰ, ਮੈਂ ਤਾਂ ਬਾਹਰ ਸੀਗਾ, ਉਹ ਬੈਠੇ ਨੇ, ਉਹਨਾਂ ਦੇ ਬਣਾਉਂਦੇ ਸੀ, ਉਹਨਾਂ ਬੱਚੇ ਵੀ ਸੀਗੇ ਨਾਲ।
ਤੇ ਤੁਹਾਡਾ ਘਰ ਬਿਲਕੁਲ ਨਾਲ ਹੈ?
ਸਰ, ਪਹਿਲੇ ਮੇਰਾ ਹੀ ਘਰ ਹੈ ਇਹ।
ਅੱਛਾ, ਤੁਹਾਡਾ ਹੀ ਘਰ ਹੈ?
ਹਾਂ, ਪਰ ਅਸੀਂ ਇੱਥੇ ਹੁਣ ਇੱਧਰ ਨਹੀਂ ਜਾਂਦੇ, ਅਸੀਂ ਦੂਸਰੇ ਪਾਸੇ।
ਅੱਛਾ, ਤੁਸੀਂ ਰੈਂਟਡ ਦਿੱਤਾ?
ਨਹੀਂ, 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 ਉਹ ਵੀ ਉਹਨਾਂ ਦੇ ਨਾਲ ਹੀ ਹੈ।
ਠੀਕ ਹੈ, ਤੇ ਹੁਣ ਲੈ ਕੇ ਕਿੱਥੇ ਗਏ ਜੀ ਫੈਮਿਲੀ ਮੈਂਬਰਾਂ ਨੂੰ?
ਸਰ, ਇੱਥੇ ਹੀ ਬੈਠੇ, ਬਾਹਰ ਹੀ ਹੈਗੇ।
ਬਚਾ ਹੀ ਹੈ ਸਾਰਿਆਂ ਦਾ?
ਹਾਂਜੀ, ਉਹਦਾ ਬਚਾਇਆ ਸਾਰਾ।
ਠੀਕ ਹੈ, ਤੇ ਕਿੰਨੀ ਦੇਰ ਚ ਫਾਇਰ ਬ੍ਰਿਗੇਡ ਇੱਥੇ ਪਹੁੰਚ ਗਈ ਸੀਗੀ?
ਅੱਗੇ ਫੋਨ ਕੀਤਾ ਤਾਂ ਜਲਦੀ ਪਹੁੰਚ ਗਏ ਸੀ।
ਸੋ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ ਉਸ ਜਗ੍ਹਾ ਦੀਆਂ ਸਾਂਝੇ ਕਰ ਰਹੇ, ਜਿਹੜੀਆਂ ਝਾਰਬਾਗ jalandhar ਤੋਂ, ਔਰ ਇਸ ਵੇਲੇ ਦੀਆਂ ਤਸਵੀਰਾਂ ਜਿਹੜੀਆਂ ਸਾਂਝੇ ਕਰ ਰਹੇ ਹਾਂ, ਜਿੱਥੇ ਕਿ ਪਰਿਵਾਰਕ ਮੈਂਬਰ ਜਿਹੜੇ। ਤੁਹਾਡਾ ਘਰ ਸਰ, ਹੋਇਆ ਕਿੱਦਾਂ ਸੀਗਾ ਇਨਸੀਡੈਂਟ ਜਿਹੜਾ ਹੋਇਆ ਕਿੱਦਾਂ?
ਮੰਮਾ ਰੋਟੀ ਬਣਾ ਰਹੇ ਸੀ, ਜਿੱਦਾਂ ਰੋਜ਼ ਆਪਾਂ ਰੂਟੀਨ 'ਚ ਸਾਡੀ ਰੋਟੀ ਬਣਦੀ ਹੈ। ਰੋਟੀ ਬਣਾ ਰਹੇ ਸੀ, ਅਚਾਨਕ ਇੱਕਦਮ ਵਾਸ਼ਲ ਲਈ ਜਾਂ ਕਹਿ ਲਓ ਜਾਂ ਅੱਗ ਨਾਲ ਇੱਕਦਮ ਸਿਲੰਡਰ ਚੋਂ ਅੱਗ ਬਾਹਰ ਆ ਗਈ। ਮੰਮਾ ਨੇ ਡਰ ਗਏ ਤੇ ਉਹ ਆਪਾਂ ਬਾਹਰ ਕੱਢਿਆ, ਦੋ ਨਿਆਣੇ ਸੀਗੇ ਅੰਦਰ, ਉਹਨਾਂ ਨੂੰ ਜਿੱਦਾਂ ਆਪਾਂ ਬਾਹਰ ਕੱਢਿਆ ਬਚਾਅ ਕਰਨ ਲਈ, ਇੰਨੀ ਦੇਰ ਨੂੰ ਅੱਗ ਮਤਲਬ ਜ਼ਿਆਦਾ ਫੈਲ ਗਈ।
ਤੇ ਸਿਲੰਡਰ ਚੇਂਜ ਕਰ ਰਹੇ ਸੀਗੇ?
ਸਿਲੰਡਰ ਚੇਂਜ, ਰੋਟੀ ਬਣਾ ਰਹੇ ਸੀ, ਰੋਟੀ ਬਣਾ ਰਹੇ ਸੀ।
ਅੱਛਾ, ਰੋਟੀ ਬਣਾ ਰਹੇ ਸੀ।
ਰੋਟੀ ਬਣਾ ਰਹੇ ਸੀ।
ਠੀਕ ਹੈ, ਤੇ ਹੋਰ ਕੌਣ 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 ਸੀ ਕੋਲ ਉਹਨਾਂ ਦੇ?
ਮੰਮਾ ਸੀਗੇ ਮੇਰੇ, ਮੇਰੇ ਮਾਮਾ ਜੀ ਸੀਗੇ, ਦੋ ਮੇਰੇ ਭਾਂਜੇ ਸੀਗੇ, ਮੈਂ ਸੀਗਾ। ਮੈਂ ਇੱਦਾਂ ਬਾਹਰ ਖੜਾ ਸੀਗਾ ਤੇ ਫੋਨ ਤੇ ਗੱਲ ਕਰ ਰਿਹਾ ਸੀਗਾ, ਇੰਨੀ ਦੇਰ ਨੂੰ ਇੱਦਾਂ ਹੋ ਗਿਆ।
ਤੇ ਬਚਾਈ ਹੈ ਬਾਕੀ ਤੁਹਾਡੇ?
ਜੀ, ਸਾਰੇ ਸੇਫ ਨੇ ਜੀ, ਬਾਕੀ ਜੋ ਵੀ ਹੈ ਤੁਹਾਡੇ ਸਾਹਮਣੇ ਜੀ।
ਕਿੰਨਾ ਕੁ ਨੁਕਸਾਨ ਹੋਇਆ?
ਹਾਂ, ਤੁਸੀਂ ਲਾ ਲਓ ਜੋ ਵੀ ਘਰ ਦੀ ਚੀਜ਼ਾਂ ਸਭ ਤੁਹਾਡੇ ਸਾਹਮਣੇ ਹੀ, ਬਾਲੇ ਛਾਤੀ ਆਪਣੀ ਹੋ ਗਈ, ਸਭ ਕੁਝ ਸਭ ਲਾਸ ਹੋ ਗਿਆ।
ਮਤਲਬ ਜਾਨੀ ਮਾਲੀ ਨੁਕਸਾਨ ਕੋਈ ਵੀ ਨਹੀਂ ਹੋਇਆ?
ਜਾਨੀ ਨੁਕਸਾਨ ਨਹੀਂ ਕੋਈ, ਬਚਾਅ ਬਾਬੇ ਦੀ ਮਿਹਰ ਆ, ਮਿਹਰ।
ਬਈ ਪਤਾ ਕਿੱਦਾਂ ਚੱਲਿਆ, ਮਤਲਬ ਗੈਸ ਲੀਕ ਕਰਦੀ ਵੀ ਸੀ?
ਸਰ, ਲਾਈਨ ਰੋਟੀ ਬਣਾ ਰਹੇ ਸੀ, ਅਚਾਨਕ ਹੀ ਹੋਇਆ ਜੋ ਵੀ ਕੋਇਨਸੀਡੈਂਸ, ਜਿੱਦਾਂ ਵੀ ਮਤਲਬ ਰੋਟੀ ਬਣਾ ਰਹੇ, ਜਿੱਦਾਂ ਰੋਜ਼ ਬਣਾਉਂਦੇ ਨੇ, ਬਸ ਉਸੇ ਚੱਕਰ 'ਚ ਤਾਂ ਆਪਾਂ ਨੂੰ ਡਰ ਲੱਗਾ ਕਿ ਸਿਲੰਡਰ ਫਟ ਜਾਏਗਾ, ਅਸੀਂ ਬਾਹਰ ਆ ਗਏ ਜੀ, ਸਾਰੇ ਬੱਚਿਆਂ ਨੂੰ ਬਾਹਰ ਕੱਢਿਆ ਤੇ ਬਸ।
ਮੌਕੇ ਤੇ ਫਾਇਰ ਬ੍ਰਿਗੇਡ ਪਹੁੰਚ ਗਈ ਟੀਮ ਟਾਈਮ?
ਹਾਂਜੀ, ਫਾਇਰ ਬ੍ਰਿਗੇਡ ਆ ਗਈ, ਉਹਨਾਂ ਨੇ ਆਪਣਾ ਕੰਮ ਕੀਤਾ ਜੀ ਜਿੱਦਾਂ।
ਤੁਹਾਨੂੰ ਜਾਨੀ ਨੁਕਸਾਨ ਤਾਂ ਨਹੀਂ?
ਜਾਨੀ ਨੁਕਸਾਨ ਕੋਈ ਨਹੀਂ।
ਹੁਣ ਸੇਫ ਹੈ ਸਭ ਕੁਝ?
ਸੇਫ, ਸੇਫ ਸਭ।
ਸੋ ਬਿਲਕੁਲ ਦੇਖ ਸਕਦੇ ਹੋ ਇਸ ਵਕਤ ਤਸਵੀਰਾਂ।
ਦੀਪ ਕੁਮਾਰ।
ਸੋ ਇਹ jalandhar ਦੀ ਤੁਹਾਨੂੰ ਅਪਡੇਟ ਜਿਹੜੀ ਸਾਂਝੀ ਕਰ ਰਹੇ ਹਾਂ। ਦੇਖ ਸਕਦੇ ਹੋ ਕਿ ਜਿਹੜਾ jalandhar ਦੇ ਵਿੱਚ ਜਿਹੜਾ ਪ੍ਰਤਾਪ ਬਾਗ ਦੇ ਇਲਾਕੇ ਦੇ ਵਿੱਚ ਜਿੱਥੇ ਘਰ ਦੇ ਵਿੱਚ ਸਿਲਿੰਡਰ ਫਟਣ ਦੇ ਕਰਕੇ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਜਿਹੜੇ ਪਰਿਵਾਰਕ ਮੈਂਬਰ ਜਿਹੜੇ ਦੱਸ ਰਹੇ ਆ, ਜਿਹੜਾ ਬੇਟਾ ਉਹਨਾਂ ਦਾ ਉਹ ਦੱਸ ਰਿਹਾ ਕਿ ਮੌਕੇ ਤੇ ਜਦੋਂ ਇਹ ਘਟਨਾ ਹੋਈ ਹੈ ਤਾਂ ਬੇਟਾ ਉਹਨਾਂ ਦਾ ਕੋਲ ਹੀ ਸੀਗਾ। ਜਿਹੜੀ ਸਾਰੀ ਇਹ ਘਟਨਾ ਵਾਪਰੀ ਹੈ ਤਾਂ ਸਿਲਿੰਡਰ ਫਟਣ ਕਰਕੇ ਜਿਹੜੀ ਸਾਰੀ ਘਟਨਾ ਹੋਈ ਹੈ ਔਰ ਸਿਲਿੰਡਰ ਉਹਨਾਂ ਨੇ ਲਗਾਇਆ, ਰੋਟੀ ਬਣਾਉਣ ਲੱਗੇ ਸੀਗੇ ਤਾਂ ਉਸ ਵੇਲੇ ਜਿਹੜਾ ਸਿਲਿੰਡਰ, ਗੈਸ ਸਿਲਿੰਡਰ ਆ ਜਿਹੜਾ ਲੀਕ ਹੋ ਗਿਆ ਤਾਂ ਉਹਦੇ ਫਟਣ ਕਰਕੇ ਜਿਹੜੀ ਸਾਰੀ ਇਹ ਘਟਨਾ ਜਿਹੜੀ ਵਾਪਰੀ ਹੈ। ਔਰ ਮੰਦਭਾਗੀ ਘਟਨਾ ਜਿਹੜੀ jalandhar ਤੋਂ ਇਸ ਵੇਲੇ ਤੁਹਾਨੂੰ ਜਿਹੜੀ ਸਾਂਝੀ ਕੀਤੀ ਜਾ ਰਹੀ ਹੈ, ਜਿੱਥੇ ਕਿ ਘਰ ਦੇ ਵਿੱਚ ਰੋਟੀ ਬਣਾਉਣ ਦੇ ਸਮੇਂ ਇੰਨੀ ਵੱਡੀ ਜਿਹੜੀ ਹੈਪਨਿੰਗ ਹੋਈ ਹੈ ਉਹਨਾਂ ਦੇ ਘਰ ਦੇ ਵਿੱਚ। ਉੱਥੇ ਹੀ ਦਮਕਲ ਵਿਭਾਗ ਨੂੰ ਜਿਹੜਾ ਸੂਚਿਤ ਕੀਤਾ ਜਾਂਦਾ ਤਾਂ ਮੌਕੇ ਤੇ ਆ ਕੇ ਉਹਨਾਂ ਵੱਲੋਂ ਜਿਹੜੀ ਕਾਫੀ ਭਿਆਨਕ ਅੱਗ ਸੀ ਉਹਨੂੰ ਜਿਹੜਾ ਕਾਬੂ ਕੀਤਾ ਜਾਂਦਾ। ਔਰ ਪਰਿਵਾਰ ਦੇ ਇਸ ਵੇਲੇ ਹਾਲਾਤ ਜਿਹੜੇ ਦੇਖ ਸਕਦੇ ਹੋ ਕਿ ਪਰਿਵਾਰ ਉਹਦਾ ਸੇਫ ਹੈ। ਮਾਲੀ ਨੁਕਸਾਨ ਕਾਫੀ ਪਰਿਵਾਰ ਦਾ ਹੋਇਆ ਔਰ ਜਾਨ ਦਾ ਜਿਹੜਾ ਬਚਾਅ ਹੋਇਆ, ਰੱਬ ਦਾ ਸ਼ੁਕਰ ਹੈ ਕਿ ਕਿਸੇ ਦੀ ਵੀ ਜਿਹੜੀ ਜਾਨ ਨੂੰ ਨੁਕਸਾਨ ਨਹੀਂ ਹੋਇਆ। ਔਰ ਇਲਾਕਾ ਨਿਵਾਸੀ ਵੀ ਜਿਹੜੇ ਇਸ ਵੇਲੇ ਕਾਫੀ ਇੱਥੇ ਇਕੱਠੇ ਨੇ। ਜਿਹੜਾ ਇਹ ਝਾਰਬਾਗ ਇਲਾਕਾ ਜਿਹੜਾ ਪ੍ਰਤਾਪ ਬਾਗ ਦੇ ਨਾਲ ਹੈ, ਉੱਥੇ ਹੀ ਜਿਹੜੀ ਇਹ ਸਾਰੀ ਘਟਨਾ ਜਿਹੜੀ ਇਹ ਵਾਪਰੀ ਹੈ। ਤੁਸੀਂ ਦੇਖ ਸਕਦੇ ਹੋ ਕਿ ਮੌਕੇ ਤੇ ਹੁਣ ਜਿਹੜੀ ਅੱਗ ਨੂੰ ਕਾਬੂ ਪਾਇਆ। ਕਾਫੀ ਜਿਹੜਾ ਇਲਾਕਾ ਭੀੜ ਭਾੜ ਵਾਲੀ ਗਲੀ ਹੈ ਜਿਸ। ਸੋ ਪਰਿਵਾਰਕ ਮੈਂਬਰ ਵੀ ਜਿਹੜੇ ਹੈਗੇ ਨੇ ਇੱਥੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਦਾ ਕੀ ਕਹਿਣਾ, ਕੀ ਘਟਨਾ ਜਿਹੜੀ ਸਾਰੀ ਹੈ ਕਿਸ ਤਰੀਕੇ ਜਿਹੜੀ ਹੈ ਵਾਪਰੀ ਸੀ। ਪਰਿਵਾਰਕ ਮੈਂਬਰ ਜਿਹੜੇ ਪਿੱਛੇ ਖੜੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਹੈ ਜਿਹੜੀ ਕਰਾਂਗੇ।
ਦੇਖ ਰਹੇ ਹੋ, ਪਰਿਵਾਰਿਕ ਮੈਂਬਰਾਂ ਨਾਲ ਗੱਲਬਾਤ ਕੀਤੀ ਗਈ, ਉਹਨਾਂ ਦਾ ਕਹਿਣਾ ਸਿਲੰਡਰ ਖਤਮ ਹੋ ਗਿਆ ਸੀ, ਸਿਲੰਡਰ।
ਅੱਛਾ ਜੀ। ਅੱਛਾ ਜੀ।
ਭਾਜੀ ਪਰੇ ਕਰੋ ਯਾਰ ਮੈਨੂੰ ਭਾ, ਇਹ ਗਲਤ ਗੱਲ ਹੈ।
ਅੱਛਾ ਜੀ, ਚੁੱਪ।
ਫਰੇਮ ਖਰਾਬ।
ਬੁਝਾਉਣ ਦੀ ਕੋਸ਼ਿਸ਼ ਪੂਰੀ ਕੀਤੀ ਜਾਂਦੀ ਹੈ।
ਅੱਛਾ ਜੀ। ਮਤਲਬ
ਵੀ ਵੱਧ ਜਾਂਦੀ ਹੈ ਕਿ
ਮੌਕੇ ਤੇ ਫਾਇਰ ਬ੍ਰਿਗੇਡ ਕਿੰਨੇ ਵਜੇ ਪਹੁੰਚੀ ਦੀਦੀ?
ਮੈਨੂੰ ਟਾਈਮ ਨਹੀਂ ਪਤਾ, ਮੈਨੂੰ ਤਾਂ ਅਚਾਨਕ ਫੋਨ ਆਇਆ ਮੇਰੇ ਭਰਾ ਦਾ ਕਿ ਹਾਂ ਅੱਗ ਲੱਗ
ਜੋ ਤੁਹਾਡੇ ਬ੍ਰਦਰ
ਹਾਂਜੀ ਹਾਂਜੀ।
ਆਇਆ ਮੈਨੂੰ, ਮੈਂ ਉਸੇ ਟਾਈਮ ਭੱਜੇ, ਮੇਰੇ ਬੱਚੇ ਵੀ ਇੱਥੇ ਹੀ ਸੀ। ਮੈਂ ਇਸ ਕਰਕੇ ਭੱਜੇ ਆਈ ਤੇ ਦੇਖਿਆ ਕਿ ਮੈਂ ਜਦੋਂ ਤੱਕ ਪਹੁੰਚੀ ਉਦੋਂ ਤੱਕ ਫਾਇਰ ਬ੍ਰਿਗੇਡ ਪਹੁੰਚ ਚੁੱਕੀ ਸੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਦੀਦੀ ਕੋਈ?
ਨਹੀਂ, ਮੰਮੀ ਠੀਕ ਨੇ, ਭਰਾ ਠੀਕ ਹੈ, ਬਸ ਇੰਨਾ ਹੀ ਬਹੁਤ ਹੈ।
ਦੇਖ ਸਕਦੇ ਹੋ ਇਹਨਾਂ ਦੇ ਪਰਿਵਾਰ
ਸੋ ਇਹ ਪਰਿਵਾਰ ਆ, ਤੁਸੀਂ ਦੇਖੋ ਪਰਿਵਾਰ ਦੇ ਹਾਲਾਤ ਇਸ ਵੇਲੇ ਜਿਹੜੇ ਪਰਿਵਾਰਕ ਮੈਂਬਰ ਨੇ ਇਕੱਠੇ ਹੋਏ ਨੇ ਔਰ ਤਸਵੀਰਾਂ ਬਿਲਕੁਲ ਜਿਹੜੀਆਂ jalandhar ਸ਼ਹਿਰ ਤੋਂ ਤੁਹਾਨੂੰ ਸਾਂਝੀਆਂ ਕੀਤੀਆਂ ਜਾ ਰਹੀਆਂ, ਜਿੱਥੇ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਦਮਕਲ ਵਿਭਾਗ ਦੀ ਟੀਮ ਨੇ ਜਿਹੜਾ ਆ ਕੇ ਮੌਕੇ ਤੇ ਹੁਣ ਕਾਬੂ ਪਾਇਆ। ਪਰਿਵਾਰ ਦਾ ਜਿਹੜਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਜਿਸ ਘਰ ਦੇ ਵਿੱਚ ਇੰਨਾ ਵੱਡਾ ਜਿਹੜਾ ਨੁਕਸਾਨ ਆ ਹੋਇਆ ਔਰ ਜਿਹੜਾ ਕਿ ਅੱਗ ਲੱਗਣ ਜਿਹੜਾ ਕਾਰਨ ਦੱਸਿਆ ਜਾ ਰਿਹਾ ਕਿ ਸਿਲੰਡਰ ਫਟਣ ਕਰਕੇ ਜਿਹੜਾ ਗੈਸ ਸਿਲਿੰਡਰ ਹੈ ਉਹ ਫਟਿਆ ਤਾਂ ਉਸ ਤੋਂ ਬਾਅਦ ਜਿਹੜੀ ਹੈ ਅੱਗ ਲੱਗੀ ਹੈ। ਨਵੇਂ ਦਰਸ਼ਕ ਜੁੜੇ ਉਹਨਾਂ ਨੂੰ ਦੱਸ ਦਈਏ ਕਿ jalandhar ਦੀ ਇਹ ਤੁਹਾਨੂੰ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। jalandhar ਦਾ ਜਿਹੜਾ ਪ੍ਰਤਾਪ ਬਾਗ ਇਲਾਕਾ ਜਿਹੜਾ ਕਿ ਝਾਰਬਾਗ, ਉੱਥੇ ਦੀ ਤਸਵੀਰਾਂ ਜਿੱਥੇ ਕਿ ਪਰਿਵਾਰਕ ਮੈਂਬਰਾਂ ਦੇ ਤੁਸੀਂ ਹਾਲਾਤ ਜਿਹੜੇ ਦੇਖ ਸਕਦੇ ਹੋ ਕਿ ਪਰਿਵਾਰਕ ਮੈਂਬਰ ਜਿਹੜੇ ਕਾਫੀ ਇਸ ਵੇਲੇ ਰੋਂਦੇ ਹੋਏ ਨਜ਼ਰ ਆ ਰਹੇ ਨੇ।
ਜਤਿਨ ਓਏ, ਇੱਕ ਮਿੰਟ ਆਈਓ।
ਫੈਮਿਲੀ ਮੈਂਬਰ ਆ, ਉਹ ਵੀ ਜਿਹੜੇ ਫਿਲਹਾਲ ਜਿਹੜਾ ਕਿ ਇੱਥੇ ਹੁਣ ਪਹੁੰਚੇ ਨੇ। ਸੋ ਜਿਹੜੇ ਸੀਗੇ, ਲੇਕਿਨ ਫਿਲਹਾਲ
ਸੋ ਇਹ ਤਸਵੀਰਾਂ ਤੁਹਾਨੂੰ ਉਸ ਘਰ ਦੀਆਂ ਜਿਹੜੀਆਂ ਸਾਂਝੀਆਂ ਕਰ ਰਹੇ, ਜਿਸ ਜਗ੍ਹਾ ਦੇ ਉੱਪਰ ਸਾਰੀ ਇਹ ਫਰੀ ਹੈ। ਸੋ ਬਾਕੀ ਇਸ ਮਾਮਲੇ ਲੈ ਕੇ ਹੋਰ ਜਿਵੇਂ ਕੋਈ ਅਪਡੇਟ ਸਾਨੂੰ ਪ੍ਰਾਪਤ ਹੁੰਦੀ, ਤੁਹਾਨੂੰ ਜ਼ਰੂਰ ਸਾਂਝੀ ਕਰਾਂਗੇ। ਹੁਣ ਤੱਕ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।